ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਰਾਹੀਂ ਆਪਾਂ ਖਨੌਰੀ ਬਾਰਡਰ ਪਹੁੰਚਾਂਗੇ ਅਤੇ ਅਸੀਂ ਆ ਮੋਟਰਸਾਈਕਲ ਦੇ ਉੱਪਰ ਜਾ ਰਹੇ ਹਾਂ। ਅਤੇ ਖਾਸ ਕਰਕੇ ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਲਈ ਸੰਘਰਸ਼ ਕਦੇ ਹੈ ਹੀ ਨਹੀਂ ਸੀ। ਧਰਨਾ ਕੁਛ ਕੋਈ ਚੀਜ਼ ਹੁੰਦੀ ਉਹ ਨਹੀਂ, ਜਾਂ ਹੁਣ ਵੀ ਕਿਤੇ ਧਰਨਾ ਤਾਂ ਲੱਗੀ ਹੀ ਨਹੀਂ ਹੋਇਆ, ਜਾਂ ਰੋਸ ਕਿਤੇ ਆਪਣਾ ਚੱਲ ਹੀ ਨਹੀਂ ਰਿਹਾ, ਅਤੇ ਜਾਂ ਜਿਹੜੇ ਇਹ ਧਰਨੇ ਨੂੰ ਧਰਨਾ ਮੰਨਦੇ ਹੀ ਨਹੀਂ। ਕੁਛ ਲੋਕਾਂ ਨੂੰ ਇਹ ਆ ਵੀ ਉੱਥੇ ਤਾਂ ਥੋੜ੍ਹੇ ਜਿਹੇ ਬੰਦੇ ਬੈਠੇ ਨੇ, ਅਤੇ ਉਹ ਸਾਰਿਆਂ ਲਈ ਇਹ ਵੀਡੀਓ ਮੈਂ ਸਪੈਸ਼ਲੀ ਉੱਥੇ ਪਹੁੰਚ ਕੇ, ਕਿਉਂਕਿ ਇਹ ਸਾਡੀ ਵੀ ਇੱਕ ਜ਼ਿੰਮੇਵਾਰੀ ਹੋਈ ਹੈ ਕਿ ਅਸੀਂ ਸਾਡੇ ਸਾਥੀਆਂ ਦਾ ਸਾਥ ਦਈਏ, ਅਸੀਂ ਕਿਸਾਨਾਂ ਦਾ ਸਾਥ ਦਈਏ। ਅਤੇ ਇਸ ਦੌਰਾਨ ਆਪਾਂ ਇਹ 0 ਤੋਂ ਮੀਟਰ ਸ਼ੁਰੂ ਕੀਤਾ ਅਤੇ ਇਹ 2 ਕਿਲੋਮੀਟਰ 600 ਮੀਟਰ ਤੱਕ ਇਹ ਚਾਰ ਲਾਈਨਾਂ ਟਰੈਕਟਰਾਂ ਦੀਆਂ ਲੱਗੀਆਂ ਹੋਈਆਂ ਨੇ। ਤਾਂ ਜੇ ਆਪਾਂ ਇਹਨੂੰ ਇੱਕ ਲਾਈਨ ਬਣਾ ਲਈਏ ਸਾਰੇ ਟਰੈਕਟਰਾਂ ਦੀ, ਤਾਂ ਇਹ 10 ਕਿਲੋਮੀਟਰ ਤੋਂ ਉੱਪਰ ਦਾ ਜਿਹੜਾ ਧਰਨਾ ਇਹ ਖਨੌਰੀ ਬਾਰਡਰ ਦੇ ਉੱਪਰ ਲੱਗਿਆ ਹੋਇਆ, ਪੰਜਾਬ ਦੀ ਸਰਹੱਦ ਦੇ ਅੰਦਰਲੇ ਪਾਸੇ, ਯਾਨੀ ਕਿ ਪੰਜਾਬ ਦੀ ਧਰਤੀ ਦੇ ਉੱਪਰ ਇਹ ਧਰਨਾ ਲੱਗਿਆ ਹੋਇਆ ਖਨੌਰੀ ਬਾਰਡਰ ਤੱਕ। ਇਹ ਹੁਣ ਅਸੀਂ ਸਰਵਿਸ ਰੋਡ ਉੱਪਰ ਦੀ ਜਾ ਰਹੇ ਹਾਂ ਅਤੇ ਦੋ ਸੜਕਾਂ ਜਿਹੜੀਆਂ ਇਹ ਪੂਰੀ ਤਰ੍ਹਾਂ ਬੰਦ ਕੀਤੀਆਂ ਹੋਈਆਂ ਨੇ, ਯਾਨੀ ਕਿ ਦੋ ਸੜਕਾਂ ਦੇ ਉੱਪਰ ਕਿਸਾਨ ਬੈਠੇ ਨੇ। ਅੱਗੇ ਇੱਕ ਸੜਕ ਦੇ ਉੱਪਰ ਦੀ ਆਵਾਜਾਈ ਚੱਲਦੀ ਹੈ, ਪਰ ਜਿਹੜੀ ਅੱਗੇ ਰੋਕ ਲਾਈ ਹੋਈ ਹੈ ਉਹ ਹਰਿਆਣੇ ਦੀ ਸਰਕਾਰ ਵੱਲੋਂ ਲਾਈ ਹੋਈ ਹੈ, ਕਿਸਾਨਾਂ ਵੱਲੋਂ ਕੋਈ ਰੋਕ ਨਹੀਂ ਲਾਈ ਹੋਈ। ਅਤੇ ਅਗਲੇ ਪਾਸੇ ਆਪਾਂ ਸਟੇਜ 'ਤੇ ਵੀ ਪਹੁੰਚਾਂਗੇ। ਅਤੇ ਬਾਕੀ ਆ ਰਸਤੇ 'ਚ ਆਪਾਂ ਦੇਖ ਸਕਦੇ ਹਾਂ ਟਰੈਕਟਰਾਂ ਨੂੰ ਕਿਵੇਂ ਪੂਰੀ ਤਰ੍ਹਾਂ ਇਹਨਾਂ ਨੇ ਢੱਕਿਆ ਹੋਇਆ, ਕਿਉਂਕਿ ਲੰਮੇ ਸੰਘਰਸ਼ ਦੀ ਜਿਹੜੀ ਤਿਆਰੀ ਹੈ ਉਹ ਇਸੇ ਤਰ੍ਹਾਂ ਹੀ ਹੁੰਦੀ ਹੈ। ਆਪਣੇ ਸਾਧਨ ਵਗੈਰਾ ਸਾਰੇ ਚੰਗੇ ਤਰੀਕੇ ਨਾਲ ਢੱਕੇ ਹੋਏ ਨੇ, ਗੱਡੀਆਂ ਵੀ ਢੱਕੀਆਂ ਹੋਈਆਂ ਨੇ। ਇਹ ਇਸ ਚੀਜ਼ ਦਾ ਸੰਕੇਤ ਹੈ ਬਈ ਇਹ ਲੋਕ ਮਨ ਬਣਾ ਕੇ ਆਏ ਹੋਏ ਨੇ, ਇੱਥੋਂ ਨਹੀਂ ਜਾਣ ਵਾਲੇ।
ਬੈਠਾਂਗੇ ਯਾਰ ਕਿਸੇ ਕੋਲ।
ਹਾਲਾਂਕਿ ਕੁਛ ਯੂਨੀਅਨਸ ਦਾ ਇਹ, ਕੁਛ ਯੂਨੀਅਨਾਂ ਦਾ ਇਹ, ਕਿਸਾਨ ਯੂਨੀਅਨਾਂ ਦਾ ਧਰਨਾ ਹੈ, ਕੁਛ ਯੂਨੀਅਨਾਂ ਹਲੇ 'ਚ ਸ਼ਾਮਲ ਨਹੀਂ ਹੋਈਆਂ। ਅਤੇ ਇਸ ਦੌਰਾਨ ਆਪਾਂ ਕਾਫੀ ਬੰਦਿਆਂ ਨਾਲ ਗੱਲਬਾਤ ਵੀ ਕਰਾਂਗੇ ਇਹਦੇ ਵਿੱਚ ਅਤੇ ਜਾਣਾਂਗੇ ਵੀ ਕਿ ਕੀ ਉਹਨਾਂ ਦੀ ਪਲੈਨਿੰਗ ਅੱਗੇ।
ਬਾਬੇ ਜਿਹੜੇ ਸਿਆਣੇ ਜਿਹੇ ਬਾਬੇ ਬੈਠੇ ਨੇ।
ਆਹ ਤਾਂ ਮੇਨ ਮੋਰਚਾ।
ਇੱਧਰ ਇੱਧਰ ਮੋੜ ਇੱਧਰ।
ਇੱਧਰ।
ਇੱਧਰ ਆ ਦੇ, ਉਹਦੇ ਸਾਹਮਣੇ ਸਟੇਜ ਓਏ, ਉਹਦੇ ਸਾਹਮਣੇ ਉਹਦੀ ਸਟੇਜ ਸਾਹਮਣੇ। ਬਾਈ ਤੇ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ।
ਇਹ ਖਨੌਰੀ ਬਾਰਡਰ ਦੀ ਸਟੇਜ ਹੈ ਜੀ। ਇਹਦੇ ਪਿਛਲੇ ਪਾਸੇ ਨਿਹੰਗ ਸਿੰਘਾਂ ਦੀ ਛਾਉਣੀ ਹੈ ਅਤੇ ਪ੍ਰਧਾਨ ਜੀ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। 3 ਘੰਟੇ ਦੀ ਚਰਚਾ ਦੇ ਵਿੱਚ ਚੰਡੀਗੜ੍ਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਜਿਹੜੀ ਹੈ, ਭਾਰਤ ਮਾਲਾ ਦੇ ਨਾਂ ਹੇਠ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਕਵਾਇਰ ਕਰ ਰਹੀ ਆ ਸਰਕਾਰ, ਪੰਜਾਬ ਦੇ ਮੁੰਡਿਆਂ ਦਾ ਬਾਹਰ ਪਲਾਇਨ, ਪੰਜਾਬ ਸਰਕਾਰ ਦੇ ਅਦਾਰੇ ਜਿਵੇਂ ਬਿਜਲੀ ਬੋਰਡ ਅਤੇ ਹੋਰ ਮਹਿਕਮਿਆਂ 'ਤੇ ਵੀ ਚਰਚਾ ਹੋਈ, ਜਿਹੜੇ ਅੱਜ ਕੱਲ੍ਹ ਲਗਭਗ ਸਾਰੇ ਘਾਟੇ 'ਚ ਚੱਲ ਰਹੇ ਨੇ।
ਅਤੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਪਹਿਲਾਂ ਜਦੋਂ ਆਪਾਂ ਮੋਟਰ ਦਾ ਕਨੈਕਸ਼ਨ ਲੈਣਾ ਹੁੰਦਾ ਸੀ ਤਾਂ ਉਦੋਂ ਇਕੱਲੀ ਆਪਾਂ ਸਿਕਿਉਰਿਟੀ ਭਰਦੇ ਹੁੰਦੇ ਤੇ ਬਾਕੀ ਸਾਰੇ ਹੀ ਖਰਚਾ ਬਿਜਲੀ ਬੋਰਡ ਦਾ ਹੁੰਦਾ ਸੀ ਅਤੇ ਬਿਜਲੀ ਬੋਰਡ ਉਦੋਂ ਪ੍ਰੋਫਿਟ 'ਚ ਹੁੰਦਾ ਸੀ। ਪਰ ਹੁਣ ਜਿਹੜਾ ਬਿਜਲੀ ਬੋਰਡ ਹੈਗਾ ਉਹ ਵੀ ਪ੍ਰੋਫਿਟ 'ਚ ਨਹੀਂ ਹੈਗਾ, ਦਿਖਾਉਣ ਨੂੰ ਕੁਛ ਮਰਜ਼ੀ ਆਪਾਂ ਦਿਖਾਈ ਜਾਈਏ। ਅਤੇ ਇਸ ਦੇ ਨਾਲ ਹੀ ਜਿਵੇਂ ਪੰਜਾਬ ਰੋਡਵੇਜ ਹੋ ਗਈ, ਸਕੂਲਾਂ ਦੇ ਵਿੱਚ ਜਿਹੜੀ ਸਿੱਖਿਆ ਨੀਤੀ ਲਿਆਂਦੀ ਜਾ ਰਹੀ ਹੈ, ਬਾਕੀ ਹਸਪਤਾਲ ਜਿਹੜੇ ਸਰਕਾਰੀ ਹਸਪਤਾਲ ਨੇ ਕੋਈ ਉਹਨਾਂ ਦਾ ਵੀ ਬਹੁਤਾ ਵਧੀਆ ਹਾਲ ਹੈ ਨਹੀਂ, ਕਿਉਂਕਿ ਡਾਕਟਰ ਹੀ ਹੈ ਨਹੀਂ ਜ਼ਿਆਦਾਤਰ ਹਸਪਤਾਲਾਂ ਦੇ ਵਿੱਚ। ਪੂਰੇ ਡਾਕਟਰ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਕਿਸੇ ਵੀ ਹਸਪਤਾਲ 'ਚ ਨਹੀਂ ਹੋਣਗੇ। ਅਤੇ ਇਹਨਾਂ ਚਰਚਾਵਾਂ ਦੌਰਾਨ ਹੀ ਸ਼ਾਮ ਹੋ ਗਈ ਅਤੇ ਹਰੇਕ ਟਰਾਲੀ ਵਿੱਚ ਆਪਣਾ ਪ੍ਰਸ਼ਾਦਾ ਪਾਣੀ ਬਣ ਰਿਹਾ ਸੀ। ਪਿੱਛੇ ਰਹਿਰਾਸ ਸਾਹਿਬ ਦਾ ਪਾਠ ਉਹ ਵੀ ਚੱਲ ਰਿਹਾ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸਵਾਰੀ ਹੈ ਉਹ ਪਿੱਛੇ ਨਿਹੰਗ ਸਿੰਘਾਂ ਦੇ ਤੰਬੂਆਂ ਦੇ ਕੋਲ ਉੱਥੇ ਬਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ ਜੀ, ਅਤੇ ਉੱਥੇ ਪਾਠ ਜਿਹੜਾ ਉਹ ਨਿਰੰਤਰ ਚੱਲ ਰਿਹਾ।
ਖਨੌਰੀ ਕਲਾਂ ਵਾਲਿਆਂ ਦਾ ਲੰਗਰ ਹੈ। ਹਰਿਆਣਾ, ਸਰਸਾ, ਰੋੜੀ।
ਬਹੁਤ ਸਾਰੇ ਲੰਗਰ ਵੀ ਨੇੜੇ ਦੇ ਪਿੰਡਾਂ ਵੱਲੋਂ ਲਾਏ ਹੋਏ ਨੇ। ਹਰਿਆਣੇ ਸਰਸੇ ਤੋਂ ਵੀ ਬਹੁਤ ਸਾਰੇ ਲੋਕ ਇੱਥੇ ਆਏ ਹੋਏ ਨੇ। ਆਹ ਹੁਣ ਅਸੀਂ ਸਾਡੇ ਪਿੰਡ ਦੇ ਨੇੜੇ ਦੀ ਇੱਕ ਟਰਾਲੀ ਹੈ ਬਿਜਲਪੁਰ ਦੀ, ਇਹਦੇ ਅਗਲੇ ਪਾਸੇ ਹੀ ਕਪਿਆਲ ਪਿੰਡ ਹੈ ਸਾਡੇ ਨਾਲ ਹੀ, ਉੱਥੇ ਦੀ ਇੱਕ ਟਰਾਲੀ ਹੈ ਅਤੇ ਬਲਿਆਲ ਪਿੰਡ ਦੀ ਵੀ ਟਰਾਲੀ ਹੈ। ਉੱਥੇ ਦੇ ਲੋਕਾਂ ਨੂੰ ਅਸੀਂ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਪੰਜਾਬ ਬਾਰੇ। ਅਸਲ 'ਚ ਜਿਹੜਾ ਪੰਜਾਬ ਹੈ ਉਹ ਅਸੀਂ ਹੁਣ ਇੱਥੇ ਦੇਖ ਸਕਦੇ ਹਾਂ, ਕਿਉਂਕਿ ਹੁਣ ਸਾਡੇ ਘਰ ਬਦਲ ਗਏ, ਅਸੀਂ ਸ਼ਹਿਰੀਕਰਨ ਵੱਲ ਵੱਧ ਰਹੇ ਨੇ। ਪਿੰਡ ਵੀ ਹੁਣ ਸ਼ਹਿਰੀਕਰਨ ਪਿੰਡਾਂ ਦਾ ਕਾਫੀ ਹੋ ਚੁੱਕਿਆ, ਪਰ ਜਿਹੜਾ ਇੱਕ ਪੇਂਡੂ ਮਾਹੌਲ ਆ ਉਹ ਆਪਾਂ ਇੱਥੇ ਦੇਖ ਸਕਦੇ ਹਾਂ। ਲੋਕਾਂ ਦੇ ਵਿੱਚ ਉਹੀ ਅਪਣੱਤ, ਜਲਦੀ ਖਾਣਾ ਬਣਾ ਲੈਣਾ ਅਤੇ 8 ਕੁ ਵਜੇ ਦੇ ਨਾਲ ਇਹ ਸਾਰੇ ਆਪੋ ਆਪਣੇ ਤੰਬੂਆਂ ਦੇ ਵਿੱਚ ਬਿਰਾਜਮਾਨ ਹੋ ਜਾਂਦੇ ਨੇ, ਛੇਤੀ ਪ੍ਰਸ਼ਾਦੇ ਛਕ ਲੈਂਦੇ ਨੇ। ਬਿਸਤਰੇ ਜ਼ਿਆਦਾਤਰ ਟਰਾਲੀਆਂ ਦੇ ਵਿੱਚ ਹੀ ਲਾਏ ਹੋਏ ਨੇ। ਕੁਛ ਲੋਕਾਂ ਨੇ ਬਾਹਰ ਮੱਛਰਦਾਨੀਆਂ ਲਾ ਕੇ ਮੰਜਿਆਂ ਦੇ ਉੱਤੋਂ ਦੀ ਸੌਣ ਦਾ ਇੰਤਜ਼ਾਮ ਕੀਤਾ ਹੋਇਆ ਅਤੇ ਕੁਛ ਲੋਕਾਂ ਨੇ ਬਾਹਰੇ ਜਾਲੀਨੁਮਾ ਟੈਂਟ ਹੀ ਬਣਾਏ ਹੋਏ ਨੇ, ਜਿੱਥੇ ਉਹ ਆਪਣਾ ਰੈਣ ਬਸੇਰਾ ਕਰਦੇ ਨੇ। ਸਾਫ਼ ਸਫਾਈ ਵੱਲੋਂ ਵੀ ਸੜਕ ਦੀ ਪੂਰੀ ਸਫਾਈ ਕੀਤੀ ਜਾਂਦੀ ਹੈ ਅਤੇ ਕਈ ਟਰਾਲੀਆਂ ਦੇ ਟਰੈਕਟਰਾਂ ਦੇ ਉੱਪਰ, ਹਾਲਾਂਕਿ ਹੁੱਲੜਬਾਜ਼ੀ ਮੈਂ ਕਿਤੇ ਨਹੀਂ ਦੇਖੀ। ਕਿਤੇ ਕਿਸੇ ਪੁਰਾਣੇ ਕਲਾਕਾਰਾਂ ਦੇ ਵਿੱਚੋਂ ਕੁਲਦੀਪ ਮਾਣਕ ਹੋ ਗਏ, ਸੁਰਿੰਦਰ ਸ਼ਿੰਦਾ ਜੀ ਹੋ ਗਏ, ਮੁਹੰਮਦ ਸਦੀਕ ਸਾਹਿਬ ਹੋ ਗਏ, ਇਹਨਾਂ ਦੇ ਜਿਹੜੇ ਰਿਕਾਰਡ, ਇਹਨਾਂ ਦੇ ਗੀਤ ਚੱਲਦੇ ਸੁਣਾਈ ਦਿੱਤੇ।
ਤੇ ਇਹ ਫੇਰੀ ਲਗਭਗ 8:30, 8:45 ਵਜੇ ਦੀ ਸਾਡੀ ਟਰਾਲੀਆਂ ਦੀ ਹੈ, ਜਦੋਂ ਟਰਾਲੀਆਂ ਦੇ ਵਿੱਚ ਲਗਭਗ ਲਗਭਗ ਸਾਰੇ ਬੰਦੇ ਸੌਂ ਗਏ ਸੀ। ਸਿਰਫ ਇੱਕ ਜਗ੍ਹਾ ਦੇ ਉੱਪਰ ਅਸੀਂ ਰਾਤ ਨੂੰ ਬੰਦੇ ਇੰਜੋਏ ਕਰਦੇ ਜਾਂ ਜ਼ਿੰਦਗੀ ਦਾ ਆਨੰਦ ਲੈਂਦੇ, ਕਿਉਂਕਿ ਕਈ ਦਿਨਾਂ ਤੋਂ, ਲਗਭਗ ਮਹੀਨੇ ਤੋਂ ਇਹ ਉੱਥੇ ਹੈਗੇ ਨੇ। ਇਹ ਫਰੀਦਕੋਟ ਜ਼ਿਲ੍ਹੇ ਤੋਂ ਬਾਈ ਹੋਰੀਂ ਹੈਗੇ ਸੀ ਅਤੇ ਇਹਨਾਂ ਨੇ ਉੱਥੇ ਕੁਝ ਗੀਤ ਲਾ ਕੇ ਆਪਣਾ ਜਿਹੜਾ ਨੱਚਣ ਗਾਉਣ ਦਾ ਪ੍ਰੋਗਰਾਮ ਉਹ ਕਰ ਰਹੇ ਸੀ ਅਤੇ ਇਹਨਾਂ ਨੇ ਸਾਨੂੰ ਵੀ ਰਿਕੁਐਸਟ ਕੀਤੀ ਵੀ ਆਓ ਸਾਡੇ ਨਾਲ ਜੁੜੋ 2 ਮਿੰਟ ਲਈ, ਵੀ ਸਾਡੇ ਨਾਲ ਮਨੋਰੰਜਨ ਕਰੋ। ਅਤੇ ਉਸ ਦੌਰਾਨ ਅਸੀਂ ਇਹਨਾਂ ਕੋਲ ਰੁਕ ਗਏ ਅਤੇ ਇਹਨਾਂ ਦੇ ਮਨੋਰੰਜਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਸ਼ਾਮਲ ਕੀਤਾ। ਹਾਲਾਂਕਿ ਇਹਨਾਂ ਵੱਲੋਂ ਵੀ ਕੋਈ ਹੁੱਲੜਬਾਜੀ ਕੁਛ ਨਹੀਂ, ਆਪਣਾ ਇੱਕ ਜਾਬਤੇ 'ਚ ਰਹਿ ਕੇ, ਉਨੀ ਕੁ ਜਗ੍ਹਾ ਦੇ ਵਿੱਚ ਰਹਿ ਕੇ ਆਪਣੇ ਮਨ ਪਰਚਾਵੇ ਦਾ ਸਾਧਨ ਦੇ ਵਿੱਚ ਰੂਪ ਦੇ ਵਿੱਚ ਕੁਛ ਗੀਤ ਇਹਨਾਂ ਨੇ ਚਲਾਏ ਅਤੇ ਉਸ ਤੋਂ ਬਾਅਦ ਇਹ ਸੌਂ ਗਏ। ਬਹੁਤ ਸਾਰੇ ਬੰਦੇ ਕਈ ਯੂਨੀਅਨਾਂ ਨੂੰ ਛੱਡ ਕੇ ਆਪ ਮੁਹਾਰੇ ਇਸ ਅੰਦੋਲਨ ਦੇ ਵਿੱਚ ਪਹੁੰਚੇ ਹੋਏ ਨੇ। ਸੋ ਸਾਨੂੰ ਵੀ ਚਾਹੀਦਾ ਵੀ ਜਿੰਨਾ ਕੁ ਸਮਾਂ ਮਿਲੇ, ਉਨਾ ਕੁ ਸਮਾਂ ਅਸੀਂ ਇਸ ਧਰਨੇ ਨੂੰ ਜ਼ਰੂਰ ਦਈਏ। ਇਹ ਸਾਡੇ ਸਾਰਿਆਂ ਲਈ ਹੈ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।